ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਦੂਜੀ ਅਸ਼ਟਪਦੀ Sri Sukhmani Sahib ਜੀ ਦੀ ਉਹਦੀ ਆਰੰਭਤਾ ਸੰਥਿਆ ਦੀ ਵਿਆਖਿਆ ਸਹਿਤ ਆਰੰਭ ਕਰੀਏ। ਹਾਂਜੀ, ਪਹਿਲੇ ਪਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਸੰਗਤ ਜੀ ਨੂੰ ਜਹ ਪੜ੍ਹਨਾ, ਜਹ ਤੋਂ ਭਾਵ ਜਿੱਥੇ, ਇਹਨੂੰ ਜਹ ਨਹੀਂ ਪੜ੍ਹਨਾ। ਸੁਖਮਨੀ ਸਾਹਿਬ ਦੇ ਵਿੱਚ ਇੱਕ ਹੋਰ ਇਹਦੇ ਨਾਲ ਰਲਦਾ ਮਿਲਦਾ ਅੱਖਰ ਆਉਂਦਾ, ਜੱਜੇ ਨੂੰ ਸਿਹਾਰੀ ਹਾਹਾ, ਜਿਹੇ, ਇਹਨੂੰ ਜਿਹੇ ਕਹਿੰਦੇ ਨੇ। ਜਿਹੇ ਤੋਂ ਭਾਵ ਜਿਸ ਤੇ ਜਹ ਤੋਂ ਭਾਵ ਜਿੱਥੇ। ਇਹ Sri Sukhmani Sahib ਚ ਆਉਂਦਾ, ਜਿਹੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤੇ ਜਿਸ ਦੀ ਕਿਰਪਾ ਨਾਲ, ਜਿਹੇ ਤੋਂ ਭਾਵ ਜਿਸ ਤੇ ਜਹ ਤੋਂ ਭਾਵ ਜਿੱਥੇ। ਇੱਥੇ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਮਾਤਾ ਪਿਤਾ ਸੁਤ ਪੁੱਤਰ, ਮੀਤ ਮਿੱਤਰ ਦੋਸਤ, ਭਾਈ ਭੈਣ ਭਰਾ। ਜਿੱਥੇ ਮਾਤਾ ਪਿਤਾ ਪੁੱਤਰ ਧੀਆਂ ਦੋਸਤ ਮਿੱਤਰ ਤੇ ਭੈਣ ਭਰਾ ਸਾਥ ਨਹੀਂ ਆਉਂਦੇ। ਮਨ ਊਹਾਂ, ਸੰਗਤ ਜੀ ਨੂੰ ਵੀ ਊਹਾਂ ਪੜ੍ਹਨਾ, ਹਾਹੇ ਨੂੰ ਕੰਨਾਂ ਉੱਪਰ ਬਿੰਦੀ ਦੇ ਨਾਲ ਊਹਾਂ, ਵਿਆਕਰਨ ਦੇ ਨਾਲ ਸ਼ੁੱਧ ਉਚਾਰਨ ਦਾ ਊਹਾਂ ਹੈ। ਨਾਮ, ਨਾਮ ਦੇ ਵੀ ਮੰਮੇ ਨੂੰ ਔਂਕੜ ਆਈ ਹੈ, ਭਾਵੇਂ ਨਾਮ ਇੱਥੇ ਨੌਨ ਹੈ, ਇਸ ਕਰਕੇ ਮੰਮੇ ਨੂੰ ਔਂਕੜ ਆਈ ਹੈ। ਔਂਕੜ ਸਿਹਾਰੀਆਂ ਇਹਨਾਂ ਦਾ ਕੋਈ ਅਰਥ ਹੈ ਗੁਰਬਾਣੀ ਦੇ ਵਿੱਚ, ਤਾਂ ਹੀ ਸੱਚੇ ਪਾਤਸ਼ਾਹ ਨੇ ਲਾਈਆਂ, ਐਵੇਂ ਇਹਨੂੰ ਵਾਧੂ ਘਾਟੂ ਕਰਕੇ ਨਹੀਂ ਲਾ ਦਿੱਤੀਆਂ। ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਮਾਤਾ ਪਿਤਾ ਪੁੱਤਰ ਧੀਆਂ ਭੈਣ ਭਰਾ ਸੱਜਣ ਮਿੱਤਰ ਸਾਥ ਨਹੀਂ ਦੇ ਸਕਦੇ, ਹੇ ਮਨਾ ਉੱਥੇ ਨਾਮ ਨੇ ਤੇਰਾ ਸਾਥੀ ਬਣਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।